ਹਾਂਜੀ, ਅੱਜ ਵਾਲੇ ਸੂਟ ਹੀ ਇੰਨੇ ਸੋਹਣੇ ਆਪਾਂ ਐਡ ਕੀਤੇ ਨੇ ਕਿ ਤੁਹਾਨੂੰ ਜ਼ਰੂਰ ਪਸੰਦ ਆਉਣਗੇ, ਕਿਉਂਕਿ ਇਹਨਾਂ ਦੇ ਕਲਰ ਕੰਬੀਨੇਸ਼ਨ ਜਿੰਨੇ ਸੋਹਣੇ ਨੇ, ਡਿਫਰੈਂਟ ਜਿਹੇ ਸਟਾਈਲਸ ਇਹਨਾਂ ਦੇ ਵਿੱਚ ਵਰਕ ਕੀਤਾ ਹੋਇਆ ਐਂਡ ਇਹਨਾਂ ਦੀ ਪ੍ਰਿੰਟਿੰਗ ਜਿਹੜੀ ਉਹ ਬਹੁਤ ਪਿਆਰੀ ਹੈਗੀ ਆ। ਤੁਸੀਂ ਕੋਈ ਵੀ ਸੂਟ ਇਹਨਾਂ 'ਚੋਂ ਲੈਣਾ ਹੋਵੇ ਤਾਂ ਸਕਰੀਨਸ਼ਾਟ ਮੈਨੂੰ WhatsApp ਤੇ ਸੈਂਡ ਕਰ ਸਕਦੇ ਹੋ। ਇਹ ਔਰਗੈਂਜ਼ਾ ਦੇ ਉੱਪਰ ਬਣਿਆ ਹੈ, ਸੈਟਨ ਔਰਗੈਂਜ਼ਾ ਦਾ ਫੈਬਰਿਕ ਆਉਂਦਾ, ਨੈਕ ਲਾਈਨਸ ਸਿਰਫ ਬਣੀਆਂ ਹੁੰਦੀਆਂ ਤੇ ਦੁਪੱਟੇ ਬਣੇ ਹੁੰਦੇ ਆ, ਸਟੋਨ ਦੀ ਬਾਟਮ ਇਹਨਾਂ ਦੇ ਨਾਲ ਆਉਂਦੀ ਆ। ਐਂਡ ਤੁਸੀਂ ਇਹਨਾਂ ਨੂੰ ਕਿਸੇ ਵੀ ਕਲਰ 'ਚ ਰੈਡੀ ਕਰਾਇਆ ਤੇ ਸਪੈਸ਼ਲ ਫੈਬਰਿਕ ਬਹੁਤ ਜ਼ਿਆਦਾ ਵੇਟ ਹੁੰਦਾ ਹੈ ਜੀ, ਫੈਬਰਿਕ ਜ਼ਰੂਰ ਐਡ ਕਰਿਆ ਕਰੋ। ਢੋਲਾ ਸਿਲਕ ਦੇ ਉੱਪਰ ਆਇਆ ਜੀ ਫੈਬਰਿਕ ਤੇ ਇਹਨਾਂ ਦੀ ਵਰਕ ਦੀ ਫਿਨਿਸ਼ਿੰਗ ਦੇਖੋ ਤੁਸੀਂ, ਬਹੁਤ ਜ਼ਿਆਦਾ ਸੋਹਣਾ ਪੀਟਦਾਰ ਇਹਦੇ ਤੇ ਵਰਕ ਹੋਇਆ ਹੋਇਆ। ਪਰ ਮੀਟਰ ਦੇ ਅਕੋਰਡਿੰਗ ਮਿਲਦੇ ਨੇ। ਇਹ ਵਾਲਾ ਚਿਨੌਨ ਦਾ ਫੈਬਰਿਕ ਆ, ਪਿਓਰ ਕਰੇਪ ਦੀ ਬਾਟਮ ਆਏਗੀ ਆ। ਤੁਸੀਂ ਆਲ ਓਵਰ ਵੀ ਲੈ ਸਕਦੇ ਹੋ, ਬਾਟਮ ਦੇ ਨਾਲ ਵੀ ਲੈ ਸਕਦੇ ਹੋ। ਇਹ ਵਾਲਾ ਵੀ ਬਹੁਤ ਸੋਹਣਾ ਫੈਬਰਿਕ ਹੈ। ਡਿਜ਼ਾਈਨਰ ਸੂਟਸ ਨੇ ਸਾਰੇ ਹੀ। ਤੁਸੀਂ ਇਹਨਾਂ ਵਿੱਚ ਤੁਹਾਨੂੰ ਪ੍ਰਿੰਟ ਐਂਡ ਵਰਕ ਦੋਨੋਂ ਦੀ ਕੁਆਲਿਟੀਜ਼ ਮਿਲ ਜਾਂਦੀਆਂ ਨੇ। ਬਹੁਤ ਸੋਹਣੇ, ਤੁਸੀਂ ਇਹਨਾਂ ਦੇ ਸੂਟ ਤੋਂ ਇਲਾਵਾ ਲਹਿੰਗੇ ਵੀ ਤਿਆਰ ਕਰਵਾ ਸਕਦੇ ਹੋ। Thank you ਜੀ।